ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਪੰਜਾਬੀ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਪੰਜਾਬੀ ਮਸਾਲਾ ਮੱਠੀ ਦੀ ਰੈਸਿਪੀ, ਜੋ ਕਿ ਕ੍ਰਿਸਪੀ ਤੇ ਹਲਵਾਈ ਸਟਾਈਲ ਬਣੂਗੀ। ਚਲੋ ਕਰਦੇ ਹਾਂ ਫਿਰ ਰੈਸਿਪੀ ਨੂੰ ਸ਼ੁਰੂ। ਇਸ ਲਈ ਮੈਂ ਇੱਥੇ ਇੱਕ ਪਰਾਤ ਦੇ ਵਿੱਚ ਇੱਕ ਸੌ ਅੱਸੀ ਗ੍ਰਾਮ ਮੈਦਾ ਲਿਆ ਆ। ਮੈਦੇ ਦੀ ਜਗ੍ਹਾ ਤੇ ਤੁਸੀਂ ਆਟਾ ਵੀ ਵਰਤ ਸਕਦੇ ਆ, ਪਰ ਬਾਜ਼ਾਰ ਦੇ ਵਿੱਚ ਮੈਦੇ ਦੇ ਨਾਲ ਬਣਾਈ ਜਾਂਦੀ ਹੈ, ਇਸ ਲਈ ਮੈਂ ਵੀ ਮੈਦਾ ਹੀ ਵਰਤ ਰਹੀ ਹਾਂ। ਸਵਾਦ ਅਨੁਸਾਰ ਇੱਕ ਨਮਕ ਪਾਵਾਂਗੇ, ਇੱਕ ਚੌਥਾਈ ਚਮਚ ਪਾਵਾਂਗੇ ਧਨੀਆ ਪਾਊਡਰ, ਇੱਕ ਚੌਥਾਈ ਚਮਚ ਗਰਮ ਮਸਾਲਾ ਤੇ ਨਾਲ ਹੀ ਇੱਕ ਚੌਥਾਈ ਚਮਚ ਆਪਾਂ ਜੀਰਾ ਪਾਊਡਰ ਪਾ ਦਾਂਗੇ ਤੇ ਇੱਕ ਚਮਚ ਅਜਵਾਇਣ ਪਾਵਾਂਗੇ। ਅਜਵਾਇਣ ਨਾਲ ਬਹੁਤ ਹੀ ਵਧੀਆ ਸਵਾਦ ਆਉਂਦਾ ਆ ਤੇ ਡਾਈਜੈਸ਼ਨ ਲਈ ਵੀ ਬਹੁਤ ਵਧੀਆ ਹੁੰਦੀ ਹੈ ਅਜਵਾਇਣ। ਇਹਨੂੰ ਆਪਾਂ ਹੱਥਾਂ ਦੇ ਉੱਤੇ ਮਲ ਕੇ ਪਾ ਲੈਣਾ ਆ। ਨਾਲ ਹੀ ਇੱਕ ਚਮਚ ਚਾਟ ਮਸਾਲਾ ਪਾਇਆ ਮੈਂ, ਇਹਨੂੰ ਤੁਸੀਂ ਸਕਿਪ ਵੀ ਕਰ ਸਕਦੇ ਆ। ਇੱਕ ਚੌਥਾਈ ਚਮਚ ਕਾਲੀ ਮਿਰਚ ਦਾ ਪਾਊਡਰ ਪਾਇਆ ਹੈ। ਕਾਲੀ ਮਿਰਚ ਦੀ ਪਾਊਡਰ ਦੀ ਜਗ੍ਹਾ 'ਤੇ ਤੁਸੀਂ ਸਾਫ਼ ਦੀ ਕਾਲੀ ਮਿਰਚ ਵੀ ਵਰਤ ਸਕਦੇ ਆ। ਇੱਕ ਚਮਚ ਕਸੂਰੀ ਮੇਥੀ ਪਾਈ ਆ, ਬਾਜ਼ਾਰ ਦੇ ਵਿੱਚ ਕਸੂਰੀ ਮੇਥੀ ਪਾਈ ਹੁੰਦੀ ਆ। ਤੇ ਇਹਨੂੰ ਸਾਰੀਆਂ ਚੀਜ਼ਾਂ ਨੂੰ ਮਿਲਾ ਲਾਂਗੇ ਆਪਾਂ ਚੰਗੇ ਤਰੀਕੇ ਨਾਲ। ਮਿਲਾਉਣ ਤੋਂ ਬਾਅਦ ਵਿੱਚ ਇਹਦੇ ਵਿੱਚ ਪਾਵਾਂਗੇ ਆਪਾਂ ਪੰਜ ਚਮਚ ਦੇਸੀ ਘਿਓ। ਜੇ ਤੁਸੀਂ ਇਹਨੂੰ ਪਿਘਲਾ ਕੇ ਪਾਉਂਗੇ ਤਾਂ ਤੁਸੀਂ ਤਕਰੀਬਨ ਦੋ ਤੋਂ ਤਿੰਨ ਚਮਚ ਪਾਇਓ, ਜੇ ਤੁਸੀਂ ਸਾਫਤਾ ਪਾਉਂਗੇ ਤਾਂ ਪੰਜ ਚਮਚ ਲੱਗ ਜਾਊਗੇ। ਤੁਸੀਂ ਬਸ ਇੰਨਾ ਦੇਸੀ ਘਿਓ ਪਾਉਣਾ ਹੈ ਕਿ ਤੁਹਾਡੀ ਜੇ ਤੁਸੀਂ ਇੱਦਾਂ ਮੁੱਠੀ ਬਣਾਓ ਤਾਂ ਇੱਦਾਂ ਮੁੱਠੀ ਬਣੇ, ਬਸ ਇੰਨਾ ਹੀ ਦੇਸੀ ਘਿਓ ਆਪਾਂ ਪਾਉਣਾ ਹੈ। ਦੇਸੀ ਘਿਓ ਦੀ ਜਗ੍ਹਾ 'ਤੇ ਤੁਸੀਂ ਤੇਲ ਵੀ ਵਰਤ ਸਕਦੇ ਆ। ਹੁਣ ਆਪਾਂ ਜਿਹੜਾ ਆ ਉਹ ਨੋਰਮਲ ਪਾਣੀ ਦੇ ਨਾਲ ਇਹਨੂੰ ਗੁੰਨ ਲਾਂਗੇ। ਆਪਾਂ ਜਿਹੜਾ ਇਹਨੂੰ ਸੌਫਟ ਹੀ ਗੁੰਨਣਾ ਆ, ਕਿਉਂਕਿ ਪਏ ਪਏ ਇਹ ਹਾਰਡ ਹੋ ਜਾਂਦੇ ਆ। ਜੇ ਆਪਾਂ ਇਹਨੂੰ ਪਹਿਲਾਂ ਹੀ ਹਾਰਡ ਗੁੰਨ ਦਾਂਗੇ ਤਾਂ ਜਿਹੜੀ ਆਪਣੀ ਮੱਠੀ ਆ ਉਹ ਬਹੁਤ ਹੀ ਜ਼ਿਆਦਾ ਸਖਤ ਬਣੂਗੀ। ਤੇ ਪਾਣੀ ਆਪਣਾ ਇੰਨਾ ਕੁ ਲੱਗ ਚੁੱਕਿਆ ਆ। ਹੁਣ ਆਪਾਂ ਜਿਹੜਾ ਛੋਟੀ ਛੋਟੀਆਂ ਇਹਦੀਆਂ ਗੋਲੀਆਂ ਤੋੜ ਲਾਂਗੇ। ਜਿੱਡੇ ਵੀ ਸਾਈਜ਼ ਦੀਆਂ ਤੁਸੀਂ ਬਣਾਉਣਾ ਚਾਹੋ ਮੱਠੀਆਂ, ਉਨੇ ਸਾਈਜ਼ ਦੀਆਂ ਤੁਸੀਂ ਗੋਲੀਆਂ ਤੋੜ ਸਕਦੇ ਆ। ਸਾਰੀਆਂ ਆਪਾਂ ਗੋਲੀਆਂ ਤੋੜ ਲੈਂਦੇ ਆ। ਗੋਲੀਆਂ ਆਪਾਂ ਤੋੜ ਲਈਆਂ ਆ। ਹੁਣ ਆਪਾਂ ਜਿਹੜਾ ਆ ਉਹ ਗੋਲੀਆਂ ਨੂੰ ਜਿਹੜਾ ਆ ਗੋਲ ਸ਼ੇਪ ਦੇਣ ਤੋਂ ਬਾਅਦ ਵਿੱਚ ਆਪਾਂ ਇਹਨੂੰ ਵੇਲ ਲਾਂਗੇ। ਇਹਨੂੰ ਆਪਾਂ ਥੋੜ੍ਹਾ ਜਿਹਾ ਮੋਟਾ ਰੱਖਾਂਗੇ, ਜਿੰਨਾ ਇਹ ਥੋੜ੍ਹਾ ਜਿਹਾ ਮੋਟੀ ਹੋਊਗੀ ਉਨਾ ਹੀ ਜ਼ਿਆਦਾ ਸਵਾਦ ਲੱਗੂਗੀ। ਹਲਕਾ ਜਿਹਾ ਵੇਲਣਾ ਮਾਰਨਾ ਇਹਦੇ ਉੱਤੇ ਤੇ ਤੇਲ ਜਾਂ ਮੈਦਾ ਮੁੱਦਾ ਕੁਛ ਨਹੀਂ ਵਰਤਣਾ ਹੈਗਾ, ਇੱਦਾਂ ਹੀ ਬਸ ਇਹਨੂੰ ਆਪਾਂ ਵੇਲਣਾ ਆ। ਸਾਰੀਆਂ ਆਪਾਂ ਇੱਦਾਂ ਹੀ ਵੇਲ ਲਈਆਂ ਆ। ਤੇ ਹੁਣ ਇਹ ਸਾਰੀਆਂ ਦੇ ਇਹ ਦੇਖੋ, ਮੈਂ ਤੁਹਾਨੂੰ ਦਿਖਾਉਂਦੀ ਹਾਂ, ਇਹ ਦੇਖੋ ਇੰਨੀ ਕੁ ਰੱਖਣੀ ਆ ਆਪਾਂ। ਜਦੋਂ ਇਹ ਮੋਟੀਆਂ ਹੋਣਗੀਆਂ ਤੇ ਬਹੁਤ ਸਵਾਦ ਲੱਗੂਗੀਆਂ। ਜ਼ਿਆਦਾ ਮੋਟੀਆਂ ਵੀ ਨਹੀਂ ਰੱਖਣੀਆਂ, ਹਲਕੀਆਂ ਹਲਕੀਆਂ ਮੋਟੀਆਂ ਰੱਖਣੀਆਂ ਆ। ਤੇ ਬਾਜ਼ਾਰ ਦੇ ਵਿੱਚ ਤਾਂ ਜਿਹੜੇ ਹਲਵਾਈ ਹੁੰਦੇ ਆ ਉਹ ਇੱਦਾਂ ਕਰਦ ਦੇ ਨਾਲ ਲਗਾ ਦਿੰਦੇ ਆ, ਬਟ ਘਰ ਦੇ ਵਿੱਚ ਆਪਾਂ ਬਣਾ ਰਹੇ ਹਾਂ ਤੇ ਆਪਾਂ ਕੀ ਕਰਨਾ, ਜਿਹੜਾ ਕਾਂਟਾ ਚਮਚ ਹੁੰਦਾ ਹੈ, ਫੋਕ ਹੁੰਦਾ ਆ, ਉਹਦੇ ਨਾਲ ਆਪਾਂ ਜਿਹੜਾ ਆ ਉਹ ਨਿਸ਼ਾਨ ਬਣਾ ਦੇਣੇ ਆ। ਤੇ ਦੇਖੋ ਸਾਰੇ ਤੇ ਇੱਦਾਂ ਬਣਾ ਲਏ ਆ। ਤੇਲ ਮੈਂ ਇੱਥੇ ਜਿਹੜਾ ਆ ਉਹ ਗਰਮ ਹੋਣੇ ਰੱਖ ਦਿੱਤਾ ਆ। ਤੇਲ ਮੀਡੀਅਮ ਗਰਮ ਹੋਣਾ ਚਾਹੀਦਾ ਹੈ ਕਿ ਆਪਾਂ ਛੋਟੀ ਜਿਹੀ ਗੋਲੀ ਪਾਈਏ ਤੇ ਉਹ ਯਕਦਮ ਹੀ ਉੱਪਰ ਆ ਜਾਏ।
ਹੁਣ ਆਪਾਂ ਇੱਕ ਇੱਕ ਕਰਕੇ ਆਪਣੀ ਮੱਠੀਆਂ ਜਿਹੜੀਆਂ ਆ ਉਹ ਤੇਲ ਦੇ ਵਿੱਚ ਪਾਵਾਂਗੇ। ਤੇਲ ਜਿਹੜਾ ਆ ਉਹ ਮੀਡੀਅਮ ਹੌਟ ਆ ਅਤੇ ਆਪਣਾ ਜਿਹੜਾ ਗੈਸ ਆ ਉਹ ਮੀਡੀਅਮ ਆ। ਜੇ ਆਪਣਾ ਜ਼ਿਆਦਾ ਗਰਮ ਹੋਊਗਾ ਗੈਸ, ਜ਼ਿਆਦਾ ਤੇਜ਼ ਹੋਊਗਾ ਆਪਣਾ ਤੇਲ ਗਰਮ, ਅਤੇ ਆਪਾਂ ਜਦੋਂ ਮੱਠੀਆਂ ਪਾਵਾਂਗੇ ਤਾਂ ਉਹ ਉਸੇ ਟਾਈਮ ਹੀ ਲਾਲ ਹੋ ਜਾਣਗੀਆਂ, ਬਟ ਅੰਦਰੋਂ ਕੱਚੀਆਂ ਰਹਿਣਗੀਆਂ। ਇਸ ਲਈ ਆਪਾਂ ਨੂੰ ਜਿਹੜਾ ਆ ਉਹ ਤੇਲ ਮੀਡੀਅਮ ਜਿਹਾ ਚਾਹੀਦਾ ਆ, ਜਿੰਨਾ ਕਿ ਉਹ ਵਧੀਆ ਤਰੀਕੇ ਨਾਲ ਪੱਕ ਸਕਣ। ਅਤੇ ਦੇਖੋ, ਆਪਾਂ ਮੱਠੀਆਂ ਦਾ ਇੱਕ ਬੈਚ ਤਿਆਰ ਕਰ ਲਿਆ ਆ। ਹੁਣ ਆਪਾਂ ਬਾਕੀ ਵੀ ਸਾਰੀਆਂ ਇੱਦਾਂ ਹੀ ਮੱਠੀਆਂ ਤਿਆਰ ਕਰ ਲਾਂਗੇ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ, ਬਹੁਤ ਹੀ ਵਧੀਆ ਵਧੀਆ ਰੈਸਪੀਸ ਲਈ। ਅਤੇ ਦੇਖੋ ਕਿੰਨੀ ਕ੍ਰਿਸਪੀ ਅਤੇ ਕਰੰਚੀ ਬਣੀ ਹੈ ਆਪਣੀ ਮੱਠੀ। ਅਤੇ ਇੱਦਾਂ ਆਪਾਂ ਸਾਰੀਆਂ ਜਿਹੜੀਆਂ ਮੱਠੀਆਂ ਆ ਉਹ ਫਰਾਈ ਕਰ ਲਾਂਗੇ। ਬਹੁਤ ਹੀ ਜ਼ਿਆਦਾ ਸਵਾਦ ਲੱਗਦੀਆਂ ਇਹ। ਅਤੇ ਆਪਣੀਆਂ ਮੱਠੀਆਂ ਬਣ ਕੇ ਤਿਆਰ ਆ। ਜ਼ਰੂਰ ਇਹ ਰੈਸਿਪੀ ਨੂੰ ਟਰਾਈ ਕਰਿਓ ਘਰ ਦੇ ਵਿੱਚ ਅਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਬਣੀ। ਬਹੁਤ ਹੀ ਜ਼ਿਆਦਾ ਵਧੀਆ ਲੱਗਦੀਆਂ ਇਹ ਮੱਠੀਆਂ ਹਲਵਾਈ ਸਟਾਈਲ। ਇਹ ਦੇਖ ਸਕਦੇ ਹੋ ਕਿੰਨੀ ਕਰੰਚੀ ਆ, ਕਿੰਨੀ ਕ੍ਰਿਸਪੀ ਆ। ਸਾਰੀਆਂ ਬਹੁਤ ਕੁਰਕਰੀਆਂ ਬਣਦੀਆਂ ਆ, ਬਹੁਤ ਟੇਸਟੀ ਬਣਦੀਆਂ। ਤੁਸੀਂ ਇਹਨੂੰ ਏਅਰ ਟਾਈਟ ਕੰਟੇਨਰ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਆ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।